ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 23 ਚੋਣ ਭਰਤੀ ਸੰਬੰਧੀ ਮੋਸਟ ਇੰਪੋਰਟੈਂਟ ਵੀਡੀਓ ਲੈ ਕੇ। ਪਿਛਲੇ 2-3 ਦਿਨਾਂ ਤੋਂ ਕਾਫੀ ਜ਼ਿਆਦਾ ਕਮੈਂਟਸ ਜਿਹੜੇ ਨੇ ਕੈਂਡੀਡੇਟਸ ਦੇ ਆ ਰਹੇ ਸਨ ਕਿ ਮੈਡਮ, 23 ਚੋਣ ਭਰਤੀ Safe ਹੈ ਜਾਂ ਨਹੀਂ, ਕੀ ਇਹ ਭਰਤੀ ਕੰਪਲੀਟ ਹੋਏਗੀ, B.Ed ਵਾਲੇ ਸ਼ਾਮਿਲ ਹੋਣਗੇ ਜਾਂ ਨਹੀਂ, ਜਿਹੜੀ 1 ਜੁਲਾਈ ਨੂੰ ਹੋਣ ਵਾਲੀ ਸੁਣਵਾਈ ਆ ਉਹਦੇ 'ਤੇ ਕੀ ਜਿਹੜਾ ਰਿਜ਼ਲਟ ਹੈ ਉਹ ਦੇਖਣ ਨੂੰ ਮਿਲ ਸਕਦਾ ਹੈ, ਕੇਸ ਡਿਸਮਿਸ ਹੋਏਗਾ ਜਾਂ ਨਹੀਂ। ਬਹੁਤ ਸਾਰੇ ਸਟੂਡੈਂਟਸ ਇਹ ਵੀ ਪੁੱਛ ਰਹੇ ਸਨ ਕਿ ਮੈਡਮ, notification ਦੇ ਅਕੋਰਡਿੰਗ ਹੀ ਭਰਤੀ ਪੂਰੀ ਹੋਏਗੀ ਜਾਂ ਫਿਰ B.Ed ਨੂੰ ਜਿਹੜਾ ਬਾਹਰ ਕੀਤਾ ਜਾਏਗਾ। ਤਾਂ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਸਾਰੇ ਡਾਊਟਸ ਜਿਹੜੇ ਨੇ ਕਲੀਅਰ ਕਰਨ ਵਾਲੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਇੱਕ ਇੱਕ ਕਰਕੇ ਆਪਾਂ ਧਿਆਨ ਦੇ ਨਾਲ ਸਾਰੇ ਪੁਆਇੰਟਸ ਨੂੰ ਜਿਹੜਾ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਦੇਖੋ, ਮੈਂ ਤੁਹਾਨੂੰ ਦੱਸ ਦੇਵਾਂ, ਜਿਵੇਂ ਤੁਹਾਨੂੰ ਪਤਾ ਹੈ ਵੀ 1 ਜੁਲਾਈ ਨੂੰ ਜਿਹੜੀ ਹੈ ਸੁਣਵਾਈ ਹੋਣ ਵਾਲੀ ਹੈ ਕੋਰਟ ਦੇ ਵਿੱਚ, ਮਾਣਯੋਗ ਹਾਈ ਕੋਰਟ ਦੇ ਵਿੱਚ। ਤੁਸੀਂ ਇੱਥੇ ਤਰੀਕ ਦੇਖ ਸਕਦੇ ਹੋ, 1 ਜੁਲਾਈ, ਠੀਕ ਹੈ। ਕੇਸ ਨੰਬਰ ਵੀ ਤੁਸੀਂ ਚੈੱਕ ਕਰ ਸਕਦੇ ਹੋ। ਹੁਣ ਦੇਖੋ, ਬਹੁਤ ਸਾਰੇ ਕੈਂਡੀਡੇਟਸ ਜਿਹੜੇ ਪੁੱਛ ਰਹੇ ਸਨ ਕਿ ਮੈਡਮ, B.Ed out ਹੈ ਜਾਂ ਸ਼ਾਮਿਲ ਹੈ। ਸਿੰਪਲ ਸ਼ਬਦਾਂ ਦੇ ਵਿੱਚ ਸਮਝੋ, ਤੁਹਾਨੂੰ ਪਤਾ ਹੈ ਕਿ ਡਿਪਾਰਟਮੈਂਟ ਵੱਲੋਂ ਵੀ ਬਾਹਰ ਕਰ ਦਿੱਤੀ ਗਈ ਹੈ B.Ed ਅਤੇ ਮਾਣਯੋਗ ਸੁਪਰੀਮ ਕੋਰਟ ਵੱਲੋਂ ਵੀ ਜਿਹੜੀ ਹੈ ਜੱਜਮੈਂਟ ਤੁਹਾਨੂੰ ਪਤਾ ਹੈ ਆਈ ਹੋਈ ਹੈ, ਉਹਦੇ ਵਿੱਚ ਵੀ ਉਹਨਾਂ ਨੇ ਜਿਹੜਾ ਹੈ BSTC ਯਾਨੀ ETT ਦੇ ਹੱਕ ਦੇ ਵਿੱਚ ਜਿਹੜੀ ਹੈ ਗੱਲ ਕੀਤੀ ਸੀ, ਠੀਕ ਹੈ। ਹੁਣ ਗੱਲ ਕਰ ਲਈਏ 23 ਚੋਣ ਭਰਤੀ ਦੇ ਵਿੱਚ ਹੈਗੀ ਹੈ ਜਾਂ ਨਹੀਂ, ਤਾਂ ਦੇਖੋ, ਜੇ ਤਾਂ ਡਿਪਾਰਟਮੈਂਟ ਦੇ ਅਕੋਰਡਿੰਗ ਦੇਖਿਆ ਜਾਵੇ, ਜਿਹੜਾ ਨੋਟਿਸ ਪਹਿਲਾਂ ਆਊਟ ਹੋਇਆ ਸੀ, ਠੀਕ ਹੈ, ਤਾਂ ਉਹਦੇ ਅਕੋਰਡਿੰਗ ਤਾਂ B.Ed ਬਾਹਰ ਹੈ। ਲੇਕਿਨ ਜਿਹੜਾ ਹੁਣ 1 ਜੁਲਾਈ ਨੂੰ ਕੇਸ ਜਿਹੜੀ ਹੈ ਸੁਣਵਾਈ ਹੋਣ ਜਾ ਰਹੀ ਹੈ, ਇਹਦੇ ਵਿੱਚ ਜਿਹੜਾ NIOS, ਤੁਹਾਨੂੰ ਪਤਾ ਵੀ ਜਿਨ੍ਹਾਂ ਨੂੰ ਇਨਵੈਲਿਡ ਕਰਾਰ ਕਰ ਦਿੱਤਾ ਗਿਆ ਜਾਂ ਜਿਨ੍ਹਾਂ ਨੂੰ ਭਰਤੀ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ ਹੈ, B.Ed ਵਾਲੇ ਅਤੇ NIOS ਵਾਲੇ, ਇਹਨਾਂ ਦੇ ਰਿਲੇਟਡ ਹੀ ਤੁਹਾਨੂੰ 1 ਜੁਲਾਈ ਨੂੰ ਜਿਹੜਾ ਫੈਸਲਾ ਦੇਖਣ ਨੂੰ ਮਿਲੇਗਾ, ਠੀਕ ਹੈ। ਜੇ ਤਾਂ ਦੇਖੋ ਹਾਈ ਕੋਰਟ ਨੇ ਸੁਪਰੀਮ ਕੋਰਟ ਵੱਲੋਂ ਜਿਹੜੀ ਜੱਜਮੈਂਟ ਆਈ ਸੀ, ਜੇਕਰ ਸੀਨੀਅਰ ਐਡਵੋਕੇਟ ਦੇ ਥਰੂ ਪੰਜਾਬ ਦਾ ਜਿਹੜਾ ਆਪਣਾ ਜਿਹੜੇ ਆਪਣੇ ਡਿਪਾਰਟਮੈਂਟ ਵੱਲੋਂ ਜਿਹੜੇ ਵਕੀਲ ਹੋਣਗੇ, ਠੀਕ ਹੈ, ਜੇਕਰ ਉਹ ਸੀਨੀਅਰ ਐਡਵੋਕੇਟ ਦੇ ਥਰੂ ਕੇਸ ਡਿਸਮਿਸ ਕਰਾਉਣਾ ਚਾਹੁੰਦੇ ਨੇ ਤਾਂ ਉਹ ਇਸ ਤਰੀਕੇ ਨਾਲ ਕਰਾ ਸਕਦੇ ਨੇ ਕਿ ਸੁਪਰੀਮ ਕੋਰਟ ਵੱਲੋਂ ਜਿਹੜੀ ਜੱਜਮੈਂਟ ਆਈ ਹੈ ਉਹਦੇ ਬਿਹਾਫ 'ਤੇ ਭਰਤੀ ਜਿਹੜੀ ਹੈ ਕੰਪਲੀਟ ਕੀਤੀ ਜਾਵੇ, ਤਾਂ ਤਾਂ ਫਿਰ B.Ed ਪੂਰੀ ਤਰ੍ਹਾਂ ਬਾਹਰ ਹੈ, ਜੇ ਤਾਂ ਸੁਪਰੀਮ ਕੋਰਟ ਦੇ ਫੈਸਲੇ ਨੂੰ ਮੁੱਖ ਰੱਖਿਆ ਜਾਏਗਾ, ਠੀਕ ਹੈ। ਜੇਕਰ ਹੁਣ ਦੇਖੋ, ਦੂਜੀ ਪੋਸੀਬਿਲਿਟੀ ਇਹ ਹੈ ਕਿ ਜਿਹੜੇ ਵਿਰੋਧੀ ਧਿਰ ਹੈ, ਕੋਈ ਵੀ ਹੋ ਸਕਦੀ ਹੈ, ETT B.Ed ਜਿਹਦੀ ਵੀ ਤੁਸੀਂ ਗੱਲ ਕਰ ਰਹੇ ਹੋ, ਠੀਕ ਹੈ, ਜੇਕਰ ਵਿਰੋਧੀ ਧਿਰ ਚਾਹੇ ਤਾਂ ਉਹ ਹੋ ਸਕਦਾ ਕਿ ਨੈਕਸਟ ਡੇਟ ਮੰਗਣ, ਠੀਕ ਹੈ। ਜਿਸ ਤਰੀਕੇ ਨਾਲ ਤੁਹਾਨੂੰ ਪਤਾ ਵੀ ਫਾਈਨਲ ਰਿਜ਼ਲਟ 'ਤੇ ਇੱਕ ਤਰੀਕੇ ਨਾਲ ਰੋਕ ਲਗਾਈ ਹੋਈ ਹੈ, ਤਾਂ ਮਾਮਲਾ ਜਿਹੜਾ ਲੰਬਾ ਵੀ ਜਾ ਸਕਦਾ ਹੈ ਜੇਕਰ 1 ਜੁਲਾਈ ਨੂੰ ਨੈਕਸਟ ਡੇਟ ਮੰਗੀ ਗਈ, ਠੀਕ ਹੈ। ਥਰਡ, ਜਿਹੜੇ ਬਹੁਤ ਸਾਰੇ ਕੈਂਡੀਡੇਟਸ ਪੁੱਛ ਰਹੇ ਸਨ ਕਿ ਮੈਡਮ, ਓਰੀਜਨਲ notification ਦੇ ਅਕੋਰਡਿੰਗ ਭਰਤੀ ਪੂਰੀ ਹੋਏਗੀ ਜਾਂ ਨਹੀਂ, ਤਾਂ ਇਹਦੇ ਚਾਂਸ ਬਹੁਤ ਘੱਟ ਨੇ। ਮੈਂ ਤੁਹਾਨੂੰ ਪਹਿਲਾਂ ਹੀ ਕਲੀਅਰ ਕਰ ਦੇਵਾਂ, ਇਹਦੇ ਚਾਂਸ ਬਹੁਤ ਜ਼ਿਆਦਾ ਹੀ ਘੱਟ ਨੇ। ਕਿਉਂ? ਕਿਉਂਕਿ ਦੇਖੋ, ਆਪਾਂ ਨੂੰ ਪਤਾ ਕਿ ਡਿਪਾਰਟਮੈਂਟ ਵੱਲੋਂ ਵੀ ਇਹ ਚੀਜ਼ ਪਹਿਲਾਂ ਹੀ ਕਲੀਅਰ ਕਰ ਦਿੱਤੀ ਗਈ ਹੈ। ਹੁਣ ਜਿਹੜੀ ਕਾਉਂਸਲਿੰਗ ਕਰਾਈ ਗਈ ਹੈ, ਡਾਕੂਮੈਂਟ ਵੈਰੀਫਿਕੇਸ਼ਨ ਕਰਾਈ ਗਈ ਹੈ, ਉਹਦੀ Merit ਇੰਨੀ ਜ਼ਿਆਦਾ ਡਾਊਨ ਕਿਉਂ ਗਈ ਹੈ? ਇਸੇ ਕਰਕੇ ਗਈ ਹੈ ਕਿਉਂਕਿ B.Ed ਨੂੰ ਵਿੱਚ ਕੰਸੀਡਰ ਨਹੀਂ ਕਰ ਰਹੇ ਹੈਗੇ, NIOS ਵਾਲਿਆਂ ਨੂੰ ਕੰਸੀਡਰ ਨਹੀਂ ਕਰ ਰਹੇ ਹੈਗੇ, ਠੀਕ ਹੈ। ਤਾਂ ਇਸ ਤਰੀਕੇ ਨਾਲ ਬਹੁਤ ਘੱਟ ਚਾਂਸ ਨੇ ਕਿ ਓਰੀਜਨਲ notification ਦੇ ਅਕੋਰਡਿੰਗ ਭਰਤੀ ਪੂਰੀ ਹੋਵੇ, ਠੀਕ ਹੈ।
ਕਿਉਂਕਿ ਇਹਦਾ ਰੀਜ਼ਨ ਕੀ ਹੈ? ਸੁਪਰੀਮ ਕੋਰਟ ਵੱਲੋਂ ਜੱਜਮੈਂਟ ਜਿਹੜੀ ਆਲਰੇਡੀ ਆ ਚੁੱਕੀ ਹੈ, ਠੀਕ ਹੈ, ETT ਦੇ ਨੂੰ ਲੈ ਕੇ। ਬਹੁਤ ਸਾਰੇ ਹੋਰ ਵੀ ਸਟੇਟ ਨੇ, ਰਾਜਸਥਾਨ ਵਾਲਾ ਤੁਸੀਂ ਮਸਲਾ ਸੁਣਿਆ ਹੋਵੇਗਾ, ਜਿਸ ਦੇ ਵਿੱਚ ETT ਨੂੰ ਹੀ ਜਿਹੜਾ ਹੈ ਪ੍ਰੈਫਰ ਕੀਤਾ ਗਿਆ ਸੀ ਪ੍ਰਾਇਮਰੀ ਟੀਚਰ ਦੇ ਲਈ, ਠੀਕ ਹੈ। ਤਾਂ ਇਹ ਚੀਜ਼ਾਂ ਵੀ ਜਿਹੜੀਆਂ ਨੇ ਧਿਆਨ ਰੱਖਣ ਯੋਗ ਨੇ। ਮੇਨ ਜਿਹੜਾ ਫੋਕਸ ਰਹਿਣਾ ਚਾਹੀਦਾ, ਉਹ ਰਹਿਣਾ ਜੀ ਡਿਪਾਰਟਮੈਂਟ ਵੱਲੋਂ ਆਪਣੇ ਕੋਲ ਸੀਨੀਅਰ ਐਡਵੋਕੇਟ ਦੇ ਥਰੂ ਕੇਸ ਨੂੰ ਡਿਸਮਿਸ ਕਰਾਉਣ ਦਾ। ਜੇਕਰ ਕੇਸ 1 ਜੁਲਾਈ ਨੂੰ ਡਿਸਮਿਸ ਹੁੰਦਾ ਹੈ ਤਾਂ ਬਹੁਤ ਵਧੀਆ ਗੱਲ ਹੈ। ਜੇਕਰ ਡੇਟ ਅੱਗੇ ਦਿੱਤੀ ਜਾਂਦੀ ਹੈ ਤਾਂ ਫਿਰ ਉਹੀ ਗੱਲ ਹੈ ਜਿਹੜਾ ਆਪਾਂ ਨੇ ਪਹਿਲਾਂ ਪਿਛਲੇ ਸਾਲ ਕਹਿ ਲਓ ਵੀ ਪਿਛਲੇ 3-4 ਸਾਲਾਂ ਤੋਂ ਦੇਖਦੇ ਆ ਰਹੇ ਹਾਂ, ਭਰਤੀ ਦਾ ਉਹੀ ਹਾਲ ਹੋਣਾ ਹੈ, ਠੀਕ ਹੈ। ਤਾਂ ਜੇਕਰ ਪੂਰੀ ਕੋਸ਼ਿਸ਼ ਡਿਪਾਰਟਮੈਂਟ ਵੱਲੋਂ ਇਹ ਹੁੰਦੀ ਹੈ ਕਿ ਹਾਂ, ਜਲਦ ਤੋਂ ਜਲਦ ਕੇਸ ਨੂੰ ਡਿਸਮਿਸ ਕਰਕੇ ਭਰਤੀ ਕੰਪਲੀਟ ਕਰਾਈ ਜਾਵੇ, ਤਾਂ ਉਹ ਇਸੇ ਤਰੀਕੇ ਨਾਲ ਹੋਏਗੀ, ਜੇਕਰ ਸੁਪਰੀਮ ਕੋਰਟ ਦੀ ਜਿਹੜੀ ਜੱਜਮੈਂਟ ਹੈ ਉਹਨੂੰ ਸ਼ਾਮਿਲ ਕੀਤਾ ਜਾਵੇ, ਠੀਕ ਹੈ। ਹੁਣ ਦੇਖੋ, ਹਾਈ ਕੋਰਟ ਜਿਹੜਾ ਉਹ ਸੁਪਰੀਮ ਕੋਰਟ ਤੋਂ ਤਾਂ ਉੱਪਰ ਹੈ ਨਹੀਂ, ਮਾਣਯੋਗ ਸੁਪਰੀਮ ਕੋਰਟ ਸਭ ਤੋਂ ਉੱਪਰ ਹੈ, ਠੀਕ ਹੈ। ਪਰ ਜੇ ਆਪਾਂ ਦੇਖੀ ਜਾਈਏ ਭਰਤੀ ਦੇ ਪਿਛਲੇ ਸਮੇਂ ਨੂੰ, ਜਿਵੇਂ ਤੁਹਾਨੂੰ ਪਤਾ 2020 ਦੇ ਵਿੱਚ ਜਿਹੜੀ ਇਹ ਭਰਤੀ ਆਈ ਸੀ ਅਤੇ ਅੱਜ 4 ਸਾਲ ਹੋ ਚੁੱਕੇ ਨੇ, ਇਹ ਭਰਤੀ ਜਿਹੜੀ ਹੈ ਬਹੁਤ ਜ਼ਿਆਦਾ ਜਿਹੜੀ ਕਹਿ ਲਈਏ, ਕਹਿ ਲਓ ਵੀ ਕੇਸਿਸ ਦੇ ਵਿੱਚ ਰੁਲੀ ਹੋਣ ਕਰਕੇ, ਇਸ਼ੂਜ਼ ਹੋਣ ਕਰਕੇ ਜਿਹੜੀ ਭਰਤੀ ਹੈ ਇਹ ਬਹੁਤ ਜ਼ਿਆਦਾ ਜਿਹੜੀ ਹੈ ਕਹਿ ਲਓ ਉਲਝੀ ਰਹੀ ਹੈ, ਠੀਕ ਹੈ। ਤਾਂ ਜੇ ਡਿਪਾਰਟਮੈਂਟ ਵੱਲੋਂ ਪ੍ਰੋਪਰ ਸਹੀ ਤਰੀਕੇ ਨਾਲ ਪੈਰਵੀ ਨਹੀਂ ਕੀਤੀ ਗਈ ਤਾਂ ਫਿਰ ਕੁਛ ਨਹੀਂ ਕਿਹਾ ਜਾ ਸਕਦਾ। ਫਿਰ ਜਿਹੜੇ ਉਹ ਘੱਟ ਚਾਂਸ ਵਾਲੇ ਆ ਉਹ ਵੀ ਹੋ ਸਕਦਾ ਹੈ, ਵੱਧ ਚਾਂਸ ਵਾਲਾ ਉਹ ਵੀ ਹੋ ਸਕਦਾ ਹੈ, ਠੀਕ ਹੈ। ਫਿਲਹਾਲ ਹੁਣ ਇੱਕ ਦੇਖਣ ਨੂੰ ਮਿਲੇਗਾ ਕਿ ਨੈਕਸਟ ਡੇਟ ਆਉਂਦੀ ਹੈ ਜਾਂ ਕੇਸ ਡਿਸਮਿਸ ਹੁੰਦਾ ਹੈ। ਲੇਕਿਨ ਜਿਹੜੇ ਕੈਂਡੀਡੇਟਸ ਪੁੱਛ ਰਹੇ ਸਨ ਭਰਤੀ Safe ਹੈ ਜਾਂ ਨਹੀਂ, ਤਾਂ ਦੇਖੋ, ਡਿਪਾਰਟਮੈਂਟ ਆਪਣੇ ਵੱਲੋਂ ਕਾਉਂਸਲਿੰਗ ਕਰਾ ਰਿਹਾ ਹੈ, that means ਕਿ ਜਲਦ ਤੋਂ ਜਲਦ ਜਿਹੜੀ ਹੈ ਭਰਤੀ ਕੰਪਲੀਟ ਕਰਾਈ ਜਾਏਗੀ ਹੀ, ਇਹ Safe ਹੈ, ਠੀਕ ਹੈ। ਕਿਉਂ? ਕਿਉਂਕਿ ਮਾਣਯੋਗ ਹਾਈ ਕੋਰਟ ਵੱਲੋਂ ਪਹਿਲਾਂ ਵੀ ਇਹ ਗੱਲ ਕਹੀ ਗਈ ਸੀ ਕਿ ਜਿਹੜੀ ਭਰਤੀ ਹੈ ਉਹ 2 ਮਹੀਨੇ ਦੇ ਅੰਦਰ ਅੰਦਰ ਕੰਪਲੀਟ ਕਰਾਈ ਜਾਵੇ। ਕਿਉਂ ਨਹੀਂ ਹੋਈ, ਕਿਉਂ ਨਹੀਂ ਕੀਤੀ, ਕੀ ਰੀਜ਼ਨ ਸੀ, ਉਹ ਡਿਪਾਰਟਮੈਂਟ ਆਪਣਾ ਆਪ ਜ਼ਿੰਮੇਵਾਰ ਹੈ। ਕਲੀਅਰ ਹੈ ਜੀ? ਤਾਂ ਇਹਦੇ 'ਤੇ ਆਪਾਂ ਕੋਈ ਕਿੰਤੂ ਪਰੰਤੂ ਜਿਹੜਾ ਨਹੀਂ ਕਰ ਸਕਦੇ ਹੈਗੇ। ਫਿਲਹਾਲ ਭਰਤੀ Safe ਹੈ। ਬਸ ਗੱਲ ਇੰਨੀ ਕੁ ਹੈ ਕਿ ਜੇਕਰ ਓਰੀਜਨਲ notification ਦੇ ਅਕੋਰਡਿੰਗ ਭਰਤੀ ਪੂਰੀ ਹੁੰਦੀ ਹੈ, ਫਿਰ ਤਾਂ Merit ਦੇਖੋ ਹਾਈ ਜਾਏਗੀ। ਇਹ ਗੱਲ ਪਹਿਲਾਂ ਹੀ ਤੁਹਾਨੂੰ ਮੈਂ ਦੱਸ ਦੇਵਾਂ, ਜਿਸ ਦੇ ਚਾਂਸ ਬਹੁਤ ਘੱਟ ਨੇ, ਠੀਕ ਹੈ। ਇਹ ਵੀ ਗੱਲ ਤੁਸੀਂ ਦਿਮਾਗ ਦੇ ਵਿੱਚ ਰੱਖੋ। ਹਾਂ, ਜੇਕਰ ਡਿਪਾਰਟਮੈਂਟ ਵੱਲੋਂ ਸਹੀ ਤਰੀਕੇ ਨਾਲ ਪੈਰਵੀ ਕੀਤੀ ਜਾਂਦੀ ਹੈ ਤਾਂ ਬਿਲਕੁਲ ਭਰਤੀ ਜਿਹੜੀ ਹੈ ਨਿਰੋਲ ETT ਦੀ ਵੀ ਹੋ ਸਕਦੀ ਹੈ। ਜੇਕਰ ਸਹੀ ਤਰੀਕੇ ਨਾਲ ਪੈਰਵੀ ਨਹੀਂ ਕੀਤੀ ਗਈ ਸੀਨੀਅਰ ਐਡਵੋਕੇਟਸ ਦੇ ਥਰੂ, ਠੀਕ ਹੈ, ਤਾਂ ਫਿਰ ਜਿਹੜਾ ਕੁਛ ਨਹੀਂ ਕਿਹਾ ਜਾ ਸਕਦਾ। ਕਲੀਅਰ ਹੈ ਜੀ? ਤਾਂ ਇਹ ਜਿਹੜੀਆਂ ਸੰਭਾਵਨਾਵਾਂ ਸੀਗੀਆਂ, ਇਹ 1 ਜੁਲਾਈ ਦੇ ਜਿਹੜਾ ਆਪਣਾ ਕੇਸ ਲੱਗਿਆ ਹੋਇਆ ਉਹਦੀ ਗੱਲ ਕਰ ਰਹੇ ਹਾਂ ਆਪਾਂ। ਉਮੀਦ ਕਰਦੇ ਹਾਂ ਕਿ ਜਲਦੀ ਇਹ ਕੇਸ ਜਿਹੜਾ ਡਿਸਮਿਸ ਹੋ ਕੇ ਕਿਸੇ ਤਰੀਕੇ ਨਾਲ ਜਿਹੜੀ ਇਹ ਭਰਤੀ ਆ ਉਹ ਕੰਪਲੀਟ ਹੋਵੇ, ਠੀਕ ਹੈ ਜੀ। ਬਾਕੀ ਰਹੀ ਗੱਲ B.Ed ਅਤੇ NIOS ਵਾਲੇ, ਠੀਕ ਹੈ, ਉਹਨਾਂ ਦਾ ਹੁਣ 1 ਜੁਲਾਈ ਨੂੰ ਹੀ ਪਤਾ ਲੱਗੇਗਾ ਕਿ ਕਿਸ ਤਰੀਕੇ ਨਾਲ ਜਿਹੜੀ ਇਹ ਭਰਤੀ ਹੈ ਕੰਪਲੀਟ ਹੋਣੀ ਹੈ। B.Ed ਵਾਲੇ ਜਿਹੜੀ ਧਿਰ ਹੈ, ਉਹਨਾਂ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਅਸੀਂ ਭਰਤੀ ਕਢਵਾਈ ਹੈ B.Ed ਵਾਲਿਆਂ ਨੇ, ਠੀਕ ਹੈ। ਅਤੇ ETT ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਜੇਕਰ ETT ਦੀ ਪੋਸਟ ਹੈ ਤਾਂ ETT ਵਾਲਿਆਂ ਨੂੰ ਹੀ ਇਹ ਪੋਸਟਾਂ ਮਿਲਣੀਆਂ ਚਾਹੀਦੀਆਂ ਨੇ। ਤਾਂ ਦੋਨਾਂ ਧਿਰਾਂ ਦੀ ਜਿਹੜੀ ਇਹ ਗੱਲ ਸੁਣੀ ਜਾਏਗੀ 1 ਜੁਲਾਈ ਨੂੰ, ਫਿਰ ਉਸ ਤੋਂ ਬਾਅਦ ਹੀ ਮਾਣਯੋਗ ਹਾਈ ਕੋਰਟ ਵੱਲੋਂ ਜਿਹੜਾ ਫੈਸਲਾ ਉਹ ਦੇਖਣ ਨੂੰ ਮਿਲੇਗਾ, ਠੀਕ ਹੈ ਜੀ। ਬਾਕੀ ਤੁਹਾਡੇ ਕੀ ਵਿਚਾਰ ਨੇ ਜੀ, ਕਿਸ ਤਰੀਕੇ ਨਾਲ ਭਰਤੀ ਕੰਪਲੀਟ ਹੋਣੀ ਚਾਹੀਦੀ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।
ਉਮੀਦ ਕਰਦੇ ਹਾਂ 1 ਜੁਲਾਈ ਨੂੰ ਕੋਈ ਨਾ ਕੋਈ ਜਿਹੜਾ ਪੋਜ਼ੀਟਿਵ ਰਿਸਪੋਂਸ ਹੈ ਡਿਪਾਰਟਮੈਂਟ ਵੱਲੋਂ, ਹਾਈ ਕੋਰਟ ਵੱਲੋਂ ਜ਼ਰੂਰ ਜਿਹੜਾ ਦੇਖਣ ਨੂੰ ਮਿਲੇ। ਬਾਕੀ ਦੇਖੋ, ETT 5994 ਦੀ ਐਡੀ ਵੱਡੀ ਭਰਤੀ ਫਿਲਹਾਲ ਪੈਂਡਿੰਗ ਹੈ। ਜੇਕਰ 5994 ਪਰ ਜਿਨ੍ਹਾਂ ਦਾ 23 64 ਦੇ ਵਿੱਚ ਨਾਮ ਨਹੀਂ ਆਉਂਦਾ, ਉਹਨਾਂ ਨੇ ਕਿਤੇ ਨਾ ਕਿਤੇ 5994 ਦੇ ਵਿੱਚ ਸਿਲੈਕਟ ਹੋ ਹੀ ਜਾਣਾ ਹੈ। ਇਹ ਮੈਂ ਤੁਹਾਨੂੰ ਦੱਸ ਦਵਾਂ, ਜਿਹੜੇ 6635 ਵਾਲੇ ਕੈਂਡੀਡੇਟਸ ਜਿਹੜੇ ਸਕੂਲਾਂ ਦੇ ਵਿੱਚ ਜੁਆਇਨ ਕਰੇ ਨੇ ਨਾ, ਉਹਦੇ ਵਿੱਚੋਂ ਬਹੁਤ ਸਾਰੇ ਕੈਂਡੀਡੇਟਸ ਇਹੋ ਜਿਹੇ ਨੇ ਜਿਹੜੇ 23 64 ਦੇ ਵਿੱਚ ਵੀ ਸਕਰੂਟਨੀ ਵਾਲੇ ਸੀ ਜਾਂ ਸਿਲੈਕਟਡ ਸੀ, ਲੇਕਿਨ ਉਹਨਾਂ ਨੇ 23 64 ਦੇ ਵਿੱਚ ਸਕਰੂਟਨੀ ਨਹੀਂ ਕਰਵਾਈ। ਕਿਉਂ? ਕਿਉਂਕਿ ਉਹ ਆਲਰੇਡੀ ਸਕੂਲਾਂ ਦੇ ਵਿੱਚ ਜੁਆਇਨ ਕਰ ਚੁੱਕੇ ਨੇ, ਠੀਕ ਹੈ। ਤਾਂ ਡੀਮੋਟੀਵੇਟ ਨਹੀਂ ਹੋਣਾ ਹੈਗਾ ਕਿਸੇ ਵੀ ਤਰੀਕੇ ਨਾਲ ਕਿ ਸਾਡੇ ਨੰਬਰ ਘੱਟ ਨੇ, ਵੱਧ ਨੇ, ਇੱਦਾਂ ਦਾ ਕੁਛ ਨਹੀਂ ਸੋਚਣਾ ਹੈਗਾ। 5994 ਭਰਤੀ ਪੂਰੀ ਪਈ ਆ, ਉਹ ਵੀ ਕੰਪਲੀਟ ਹੋਏਗੀ। 23 64 ਭਰਤੀ ਵੀ ਜਿਹੜੀ ਹੈ, ਉਮੀਦ ਹੈ ਕਿ ਛੇਤੀ ਕੰਪਲੀਟ ਹੋਏਗੀ, ਠੀਕ ਹੈ। ਫਿਲਹਾਲ ਜਿਹੜੀ ਫਾਈਨਲ ਰਿਜ਼ਲਟ ਆ, ਉਹਦੇ 'ਤੇ ਰੋਕ ਹੈ। ਜਦੋਂ ਤੱਕ ਇਹ ਕੇਸ ਡਿਸਮਿਸ ਨਹੀਂ ਹੁੰਦਾ, ਉਦੋਂ ਤੱਕ ਜਿਹੜਾ ਫਾਈਨਲ ਰਿਜ਼ਲਟ ਆ ਉਹ ਆਊਟ ਨਹੀਂ ਕੀਤਾ ਜਾਏਗਾ। ਕਾਉਂਸਲਿੰਗ, ਸਕਰੂਟਨੀ ਦਾ ਸਾਰਾ ਪ੍ਰੋਸੈਸ ਜਿਹੜਾ ਚੱਲਦਾ ਰਹੇਗਾ ਡਿਪਾਰਟਮੈਂਟ ਵੱਲੋਂ, ਠੀਕ ਹੈ ਜੀ। ਬਾਕੀ ਹੁਣ ਉਮੀਦ ਕਰਦੇ ਹਾਂ 1 ਜੁਲਾਈ ਨੂੰ ਜੋ ਵੀ ਫੈਸਲਾ ਆਏਗਾ, ਆਪਾਂ ਤੁਹਾਡੇ ਨਾਲ ਜਿਹੜੀ ਹੈ ਜਾਣਕਾਰੀ ਸਾਂਝੀ ਕਰਾਂਗੇ। ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਜਿਹੜੇ notification ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਇੰਸਟਾਗ੍ਰਾਮ ਤੇ ਜੁੜ ਸਕਦੇ ਹੋ, ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। WhatsApp group ਨਾਲ, Telegram group ਨਾਲ ਜ਼ਰੂਰ ਜੁੜੋ, ਉੱਥੇ ਵੀ ਆਪਾਂ ਹਰ ਪ੍ਰਕਾਰ ਦੀ ਜਿਹੜੀ ਅਪਡੇਟ ਹੈ ਤੁਹਾਡੇ ਨਾਲ ਟਾਈਮ ਟੂ ਟਾਈਮ ਜਿਹੜੀ ਆਪਾਂ ਸਾਂਝੀ ਕਰਦੇ ਰਹਿੰਦੇ ਹਾਂ, ਠੀਕ ਹੈ। ਬਾਕੀ ਤੁਹਾਡੇ ਕੀ ਵਿਚਾਰ ਨੇ, ਕਿਸ ਤਰੀਕੇ ਨਾਲ ਜਿਹੜੀ ਹੈ 1 ਜੁਲਾਈ ਨੂੰ ਸੁਣਵਾਈ ਹੋ ਸਕਦੀ ਹੈ, ਕੀ ਫੈਸਲਾ ਆ ਸਕਦਾ ਹੈ, ਤੁਸੀਂ ਆਪਣੇ ਵਿਚਾਰ ਜਿਹੜੇ ਨੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਲੈ ਕੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.